ਢਢੋਗਲ ਵਿਖੇ, ਜਿੱਥੋਂ ਕਿ ਸੱਚਖੰਡ ਸ੍ਰੀ ਹਜੂਰ ਸਾਹਿਬ ਵਾਸਤੇ ਲੰਗਰਾਂ ਵਾਸਤੇ ਰਸਦ 'ਚ ਭੇਜੀ ਜਾਂਦੀ ਹੈ। ਤੇ ਅੱਜ ਬਾਬਾ ਨਰਿੰਦਰ ਸਿੰਘ ਜੀ ਸੱਚਖੰਡ ਸ੍ਰੀ ਹਜੂਰ ਸਾਹਿਬ ਲੰਗਰਾਂ ਵਾਲੇ, ਜਿੱਥੇ ਕਿ ਸੰਗਤਾਂ ਦੇ ਵਾਸਤੇ ਬਹੁਤ ਹੀ ਅਟੁੱਟ ਲੰਗਰ ਵਰਤਦਾ, ਆਉਣ ਜਾਣ ਵਾਸਤੇ ਬਾਬਾ ਜੀ ਵੱਲੋਂ ਬੱਸਾਂ ਦਾ ਪ੍ਰਬੰਧ ਕੀਤਾ ਜਾਂਦਾ ਹੈ ਤੇ ਸੰਗਤਾਂ ਦੇ ਰਿਹਾਇਸ਼ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਜਾਂਦੇ ਨੇ। ਉੱਥੇ ਵਾਸਤੇ ਕਣਕ ਦੇ ਟਰੱਕ ਨੇ ਜੋ ਸੰਗਤਾਂ ਆਪਣੇ ਪਿੰਡਾਂ ਦੇ ਵਿੱਚੋਂ ਰਸਦ ਇਕੱਠੀ ਕਰਦੀਆਂ ਨੇ, ਉਹਨਾਂ ਨੂੰ ਇਸ ਜਗ੍ਹਾ ਦੇ ਉੱਪਰ ਸਟੋਰ ਕਰਕੇ ਬਾਬਾ ਜੀ ਵੱਲੋਂ ਟਰੱਕਾਂ ਰਾਹੀਂ ਹਜੂਰ ਸਾਹਿਬ ਵਾਸਤੇ ਭੇਜਿਆ ਜਾਂਦਾ ਹੈ। ਅੱਜ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਵਾਲੇ ਸਪੈਸ਼ਲ ਉਚੇਚੇ ਤੌਰ ਤੇ ਨਰਿੰਦਰ ਸਿੰਘ ਜੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਹੋਏ ਨੇ ਢਢੋਗਲ ਵਿਖੇ। ਇੱਥੋਂ ਇਹਨਾਂ ਟਰੱਕਾਂ ਨੂੰ ਹਰੀ ਝੰਡੀ ਦੇ ਕੇ ਹਜੂਰ ਸਾਹਿਬ ਵੱਲ ਦੀ ਤੋਰਿਆ ਜਾਊਗਾ। ਸੰਗਤਾਂ ਦਾ ਅਥਾਹ ਇਕੱਠ ਹੈ। ਸੰਗਤਾਂ ਦੂਰੋਂ ਦੂਰੋਂ ਪੰਜਾਬ ਦੇ ਵਿੱਚੋਂ, ਹਰ ਕੋਨੇ ਦੇ ਵਿੱਚੋਂ ਇਸ ਜਗ੍ਹਾ ਦੇ ਉੱਪਰ ਅੱਜ ਬਾਬਾ ਜੀ ਦੇ ਤੇ ਦਰਸ਼ਨ ਕਰਨ ਵਾਸਤੇ ਪਹੁੰਚੀਆਂ ਨੇ। ਸਵੇਰ ਤੋਂ ਕਈ ਦਿਨਾਂ ਤੋਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਨੇ, ਅੱਜ ਭੋਗ ਪੈਣਗੇ ਤੇ ਉਸ ਤੋਂ ਬਾਅਦ ਇਹਨਾਂ ਟਰੱਕਾਂ ਨੂੰ ਹਜੂਰ ਸਾਹਿਬ ਵਾਸਤੇ ਰਸਦ ਹੈ ਜਿਹੜੀ ਹਰੀ ਝੰਡੀ ਦੇ ਕੇ ਤੋਰਿਆ ਜਾਊਗਾ। ਦੇਖੋ, ਛਬੀਲਾਂ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਵੱਲੋਂ। ਪਿੰਡ ਦਾ ਬਹੁਤ ਉਤਸ਼ਾਹ, ਕਿਉਂਕਿ ਬਾਬਾ ਜੀ ਉੱਥੇ ਆਈ ਗਈਆਂ ਸੰਗਤਾਂ ਦਾ ਬਹੁਤ ਵਧੀਆ ਇੰਤਜ਼ਾਮ ਕਰਦੇ ਨੇ ਰਿਹਾਇਸ਼ ਵਾਸਤੇ, ਲੰਗਰਾਂ ਵਾਸਤੇ। ਆਹ ਦੇਖੋ, ਜਗ੍ਹਾ ਜਗ੍ਹਾ ਦੇ ਉੱਪਰ ਪਾਣੀ ਦੇ ਲੰਗਰ ਚੱਲ ਰਹੇ ਨੇ। ਦੇਖੋ, ਆਹ ਜਲ ਜੀਰੇ ਦਾ ਲੰਗਰ ਚਲਾਇਆ ਜਾ ਰਿਹਾ ਹੈ। ਆ ਜਾਓ ਭਾਈ, ਆ ਜਾਓ। ਰਸਤੇ ਦੇ ਵਿੱਚ ਵੀ ਜਗ੍ਹਾ ਤੇ, ਕਈ ਕਈ ਜਗ੍ਹਾ ਦੇ ਉੱਪਰ ਲੰਗਰ ਚਲਾਇਆ ਜਾਂਦਾ ਹੈ। ਸੰਗਤਾਂ, ਕਿਉਂਕਿ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ ਨੇਗੀਆਂ, ਇਕੱਠੀਆਂ ਹੁੰਦੀਆਂ ਨੇਗੀਆਂ।
ਸਤਿਯੁਗ ਦਾ ਇਹ ਵਰਤਾਰਾ, ਜਦੋਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਕਥਾ ਕੀਰਤਨ ਸੁਣੀਏ, ਰੱਬੀ ਬਾਣੀ ਦਾ ਜਸ ਗਾਵੀਏ।
ਆਹ ਸਾਹਮਣੇ ਦੇਖੋ ਟਰੱਕ ਜੋ ਖੜ੍ਹੇ ਨੇ।
ਇਸ ਲਈ ਸਾਨੂੰ ਇਹ ਮਨੁੱਖੀ ਜਨਮ ਦੀ ਦਾਤ ਅਕਾਲ ਪੁਰਖ ਪਰਮੇਸ਼ਰ ਨੇ ਬਖਸ਼ਿਸ਼ ਕੀਤੀ ਹੈ। ਇਸ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਠ ਸਕਦਾ। ਇਸ ਮਾਤ ਲੋਕ ਦੀ ਧਰਤੀ ਤੇ ਅਸੀਂ ਸੇਵਾ ਕਰਾਂਗੇ ਤਾਂ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਘਰ ਦੇ ਵਿੱਚ ਥਾਂ ਪ੍ਰਾਪਤ ਹੋਵੇਗੀ, ਨਿਰੰਕਾਰ ਦੀ ਦਰਗਾਹ 'ਚ ਥਾਂ ਪ੍ਰਾਪਤ।
ਇਹ ਕਣਕ ਨੂੰ ਸਟੋਰ ਕਰਨ ਵਾਸਤੇ ਇੱਕ ਬਹੁਤ ਹੀ ਵੱਡਾ ਸਾਹਮਣੇ ਜਿਹੜਾ ਸ਼ੈੱਡ ਆ ਤੁਸੀਂ ਦੇਖ ਰਹੇ ਹੋ ਬਣਾਇਆ ਗਿਆ। ਇਸ ਜਗ੍ਹਾ ਦੇ ਉੱਪਰ ਪਹਿਲਾਂ ਕਣਕ ਨੂੰ ਇਕੱਠਾ ਕੀਤਾ ਜਾਂਦਾ, ਇੱਥੋਂ ਫਿਰ ਝਾੜ ਸੰਵਾਰ ਕਰਕੇ ਬੋਰੀਆਂ ਦੇ ਵਿੱਚ ਪੈਕ ਕਰਕੇ ਹਜ਼ੂਰ ਸਾਹਿਬ ਵਾਸਤੇ ਭੇਜਿਆ ਜਾਂਦਾ ਹੈ।
ਸਭ ਤੋਂ ਉੱਤਮ ਦਾਨ ਕਿਹੜਾ? ਕੋਈ ਕਹਿੰਦਾ ਜੀ ਜ਼ਮੀਨ ਦਾ ਦਾਨ ਕਰ ਦਿਓ, ਧਨ ਦਾ ਦਾਨ ਕਰ ਦਿਓ,
ਲੀੜ ਜੀ ਦੇਖੋ ਮੇਰੇ।
ਸੋਨਾ ਦਾਨ ਕਰ ਦਿਓ, ਚਾਂਦੀ ਦਾਨ ਕਰ ਦਿਓ। ਪਾਤਸ਼ਾਹ ਕਹਿਣ ਲੱਗੇ, ਕੋਈ ਐਸਾ ਦਾਨ ਦੱਸੋ ਵੀ ਜਿਸ ਦਾਨ ਦੇ ਨਾਲ ਪ੍ਰਾਣਾਂ ਦਾ ਦਾਨ ਪ੍ਰਾਪਤ ਹੋ। ਕਿਸੇ ਨੂੰ ਭੁੱਖ ਲੱਗੀ ਹੋਵੇ, ਉਹਨੂੰ ਸੋਨਾ ਦੇ ਦਿਓ, ਖਾ ਕੇ ਪੇਟ ਭਰ ਸਕਦਾ ਹੈ?
ਰੁਪਈਏ ਰੱਖ ਦਿਓ ਵੀ ਇਹ ਨੋਟ ਖਾਣੇ ਆ ਤੂੰ, ਤੇਰੀ ਭੁੱਖ ਦੂਰ ਹੋ ਜਾਏਗੀ, ਹੋ ਸਕਦੀ ਆ ਉਹਦੀ ਭੁੱਖ ਦੂਰ?
ਆਹ ਦੇਖੋ, ਆਹ ਸਾਹਮਣੇ ਸ਼ੈੱਡ ਹੈ ਜਿਹਦੇ ਵਿੱਚ ਪਿੰਡਾਂ ਦੇ ਤੋਂ ਲਿਆ ਕੇ ਕਣਕ ਇਕੱਠੀ ਕੀਤੀ ਜਾਂਦੀ ਹੈ।
ਜ਼ਮੀਨ ਧਰ ਦਿਓ ਵੀ ਆ ਮਿੱਟੀ ਖਾ ਲੈ ਤੇ ਖਾ ਕੇ ਭੁੱਖ ਦੂਰ ਹੋ ਸਕਦੀ ਹੈ?
ਇਹ ਬੋਰੀਆਂ ਨੇ ਸੰਗਤਾਂ ਦੇ ਵਿੱਚ ਵਰਤਾਈਆਂ ਜਾਂਦੀਆਂ ਨੇ ਪਿੰਡਾਂ ਦੇ ਵਿੱਚ ਗੱਡੀਆਂ ਦੇ ਰਾਹੀਂ, ਤੇ ਸਰਧਾ ਮੁਤਾਬਕ ਸੰਗਤਾਂ ਆਪਣਾ ਆਪਣਾ ਜੋ ਦਾਨ ਹੈ ਦਸਵੰਧ ਕੱਢਦੀਆਂ ਨੇਗੀਆਂ, ਭਾਵੇਂ ਕਿ ਉਹ ਪੈਸੇ ਪੱਖੋਂ ਹੋਵੇ, ਭਾਵੇਂ ਕਿ ਉਹ ਕਣਕ ਪੱਖੋਂ ਹੋਵੇ।
ਕਹਿੰਦੇ ਜੀ ਨਹੀਂ। ਪਾਤਸ਼ਾਹ ਕਹਿੰਦੇ ਪੈਸਾ ਦਾਨ ਨਾ ਕਰੋ, ਅੰਨ ਦਾ ਦਾਨ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਨੇ। ਅੰਨ ਦਾਨ ਦੀ ਮਰਿਆਦਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪ੍ਰਾਰੰਭ ਕੀਤੀ, ਕਿਉਂਕਿ ਅੰਨ ਦੇ ਦਾਨ ਨਾਲ ਪ੍ਰਾਣਾਂ ਦਾ ਦਾਨ ਹੁੰਦਾ।
ਸੰਗਤਾਂ ਪੂਰੇ ਉਤਸ਼ਾਹ ਦੇ ਨਾਲ ਬਾਬਾ ਜੀ ਨੂੰ ਦਾਨ ਦਿੰਦੀਆਂ ਨੇ ਤੇ ਬਾਬਾ ਜੀ ਇੱਥੋਂ ਟਰੱਕਾਂ ਦੇ ਰਾਹੀਂ
ਆਖੋ ਸਤਨਾਮ। ਕਿਸੇ ਨੂੰ ਅੰਨ ਦਾਨ ਕਰਦੇ, ਪ੍ਰਾਣ ਦਾਨ।
ਕਣਕ ਨੂੰ ਲੋਡ ਕਰਕੇ ਸਫਾਈ ਵਗੈਰਾ ਕਰਵਾ ਕੇ ਅੱਗੇ ਹਜੂਰ ਸਾਹਿਬ ਜੋ ਬਾਬਾ ਨਿਧਾਨ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਕਿ ਟੁੱਟ ਲੰਗਰ ਵਰਤਦਾ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਨਿਧਾਨ ਸਿੰਘ ਜੀ ਨੂੰ ਵਰ ਦਿੱਤਾ ਸੀਗਾ ਕਿ ਹੱਥ ਤੇਰਾ ਖੀਸਾ ਮੇਰਾ, ਉਹ ਲੰਗਰ ਨਿਰੰਤਰ ਲਗਾਤਾਰ ਸਦੀਆਂ ਤੋਂ ਚੱਲਿਆ ਆ ਰਿਹਾ ਹੈ।
ਕਿਸੇ ਭੁੱਖੇ ਨੂੰ ਭੋਜਨ ਛਕਾਣਾ ਪ੍ਰਾਣਾਂ ਦੇ ਦਾਨ ਦੇ ਤੁਲ ਹੈ। ਇਸ ਕਰਕੇ ਦੁਨੀਆ ਵਿੱਚ ਸਭ ਤੋਂ ਉੱਤਮ ਤੇ ਸ੍ਰੇਸ਼ਟ ਦਾਨ ਮਹਾਰਾਜ ਧੰਨ ਗੁਰੂ ਕਲਗੀਧਰ ਸਵਾਮੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਕਥਾ ਸੂਰਜ ਪ੍ਰਕਾਸ਼ ਵਿੱਚ ਮਹਾਂਕਵੀ ਜੀ ਨੇ ਲਿਖੀ ਹੈ ਕਿ ਅੰਨ ਦਾਨ ਨੂੰ ਸਭ ਤੋਂ ਵੱਡਾ ਦਾਨ ਮੰਨਿਆ। ਸੋ ਮਹਾਂਪੁਰਖਾਂ ਨੇ
ਇਹ ਗੁਰਦੁਆਰਾ ਸ੍ਰੀ ਗੁਰੂ ਨਾਨਕ ਪਾਤਸ਼ਾਹੀ ਪਹਿਲੀ ਢਢੋਗਲ ਧੂਰੀ ਸੰਗਰੂਰ ਜ਼ਿਲ੍ਹੇ ਦਾ ਗੁਰਦੁਆਰਾ ਸਾਹਿਬ ਹੈ। ਆ ਦੇਖੋ ਸੰਗਤਾਂ ਦਾ ਅਥਾਹ ਪਿਆਰ ਇਕੱਠ ਤੁਸੀਂ ਦੇਖ ਰਹੇ ਹੋ। ਕਈ ਦਿਨਾਂ ਤੋਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਗਏ ਨੇ, ਅੱਜ ਭੋਗ ਪੈਣੇ ਨੇ।
ਪਵਿੱਤਰ ਧਰਤੀ ਤੇ ਪ੍ਰਾਰੰਭ ਕੀਤੀ।
ਸਾਹਮਣੇ ਪੰਡਾਲ ਦੇ ਵਿੱਚ ਤੁਹਾਨੂੰ ਦਿਖਾਉਣਾ ਮੈਂ,
ਮਹਾਂਪੁਰਖਾਂ ਵੱਡਿਆਂ ਨੇ ਸੇਵਾ ਕੀਤੀ, ਉਹ ਸੇਵਾ ਦਾ ਫੁੱਲ ਅੱਗੇ ਵਸੀਲਾ ਵਸੀਲਾ ਚੱਲਦਾ ਆ ਰਿਹਾ ਹੈ।
ਕੀਰਤਨ ਵਿਖਿਆਨ ਚੱਲ ਰਿਹਾ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੁਣ ਰਹੀਆਂ ਨੇ।
ਮੌਜੂਦਾ ਮਹਾਂਪੁਰਖ ਸੰਤ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਬਹੁਤ ਹੀ ਭੈ ਭਾਵਨੀ ਚ ਰਹਿ ਕੇ ਕਲਗੀਧਰ ਜੀ ਦੇ ਪਰਮ ਪ੍ਰੇਮ ਚ ਭਿੱਜ ਕੇ ਦਸਵੇਂ ਪਾਤਸ਼ਾਹ ਦੇ ਪਾਵਨ ਸਥਾਨਾਂ ਤੇ ਲੰਗਰਾਂ ਦੀਆਂ ਸੇਵਾਵਾਂ ਨਿਭਾ ਰਹੇ ਹਨ।
ਆਹ ਦੇਖੋ ਇੱਧਰ
ਕੇਵਲ ਉੱਥੇ ਹੀ, ਦੇਸ਼ ਵਿੱਚ ਹੋਰ ਵੀ ਬਹੁਤ ਸਥਾਨਾਂ ਤੇ ਮਹਾਂਪੁਰਖਾਂ ਦੀਆਂ ਸੇਵਾਵਾਂ ਚੱਲ ਰਹੀਆਂ ਹਨ। ਉਸ ਵੱਡੀ ਸੇਵਾ ਦੇ ਕੁੰਭ ਵਿੱਚ ਆਪ ਸਾਰੇ ਗੁਰਮੁਖ ਪਿਆਰੇ ਹਰ ਸਾਲ ਕੋਈ ਤਨ ਕਰਕੇ, ਕੋਈ ਮਨ ਕਰਕੇ, ਕੋਈ ਧਨ ਕਰਕੇ ਸੇਵਾ ਵਿੱਚ ਹਿੱਸਾ ਪਾਉਂਦੇ ਹਨ। ਕਣਕ ਦੀ ਸੇਵਾ ਕਿਉਂਕਿ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਪੰਜਾਬ ਦੀ ਧਰਤੀ ਤੇ ਸਾਹਿਬ ਜੀ ਦਾ ਤਰਸ ਵਰਤਦਾ ਹੈ, ਪੂਰੇ ਦੇਸ਼ ਦਾ ਪੇਟ ਪੰਜਾਬ ਦੀ ਧਰਤੀ ਤੋਂ, ਹਰਿਆਣੇ ਦੀ ਧਰਤੀ ਤੋਂ ਭਰਿਆ ਜਾਂਦਾ ਹੈ। ਤੋ ਇਸ ਪਾਵਨ ਧਰਤੀ ਤੇ ਜਿੱਥੇ ਗੁਰਸਿੱਖ ਜਦੋਂ ਬੀਜ ਬੀਜਦੇ ਹਨ, ਅਕਾਲ ਪੁਰਖ ਦਾ ਅਰਦਾਸ ਕਰਕੇ, ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਜ਼ਿਮੀਂਦਾਰ ਫਸਲ ਬੀਜਦੇ।
ਜਾਇਓ ਤੁਸੀਂ।
ਮਹਾਰਾਜ, ਇਹ ਅਮਾਨਤ ਰੱਖੀ ਹੈ ਧਰਤੀ ਮਾਤਾ ਦੀ ਗੋਦ ਵਿੱਚ। ਕਲਗੀਧਰ ਜੀ ਨੇ 101 ਅਰਦਾਸਾਂ ਦੱਸੀਆਂ ਨੇ ਸੂਰਜ ਪ੍ਰਕਾਸ਼ ਵਿੱਚ, 101 ਅਰਦਾਸ। 101 ਅਰਦਾਸ ਵਿੱਚ ਇੱਕ ਅਰਦਾਸ ਇਹ ਵੀ ਹੈ ਕਿ ਜਦੋਂ ਧਰਤੀ ਵਿੱਚ ਬੀਜ ਬੀਜਣਾ, ਉਦੋਂ ਅਰਦਾਸ ਕਰਕੇ ਬੀਜਣਾ ਹੈ। ਮਹਾਰਾਜ, ਹੇ ਅਕਾਲ ਪੁਰਖ ਜੀ, ਧਰਤੀ ਮਾਤਾ ਦੀ ਅਮਾਨਤ ਤੇ ਬੀਜ ਰੱਖਣ ਲੱਗੇ ਆ, ਕਈ ਗੁਣਾ ਹੋ ਕੇ ਫਲੇ।
ਫਿਰ ਜਦੋਂ ਫਸਲ ਪੱਕਦੀ ਹੈ, ਪੱਕ ਕੇ ਵੱਢ ਨੂੰ ਤਿਆਰ ਹੁੰਦੀ ਹੈ ਤੇ ਵੱਢਣ ਵੇਲੇ ਵੀ ਅਰਦਾਸ ਕੀਤੀ ਜਾਂਦੀ, ਮਹਾਰਾਜ ਕਿਰਪਾ ਕਰਿਓ, ਵਾਧੇ ਪਾਇਓ। ਬੋਹੜ ਲਾਇਆ ਜਾਂਦਾ, ਉਹਦੇ ਵਿੱਚੋਂ ਪਹਿਲਾ ਵਰਤਾਰਾ। ਤੇ ਹੁਣ ਤੱਕ ਦੀ ਰਵਾਇਤ ਹੈ ਗੁਰੂ ਕੇ ਸਿੱਖਾਂ ਦੀ, ਮਰਿਆਦਾ ਪੁਰਾਤਨ ਸਮੇਂ ਤੋਂ ਚੱਲਦੀ ਆ ਰਹੀ ਹੈ। ਜਦੋਂ ਫਸਲ ਕੱਢਣੀ ਹੈ, ਉਹਦੇ ਵਿੱਚੋਂ ਸਭ ਤੋਂ ਪਹਿਲਾ ਹਿੱਸਾ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਲੰਗਰਾਂ ਵਾਸਤੇ ਗੁਰਸਿੱਖ ਵੱਲੋਂ ਕੱਢਿਆ ਜਾਂਦਾ ਹੈ। ਉਹੀ ਮਰਿਆਦਾ ਆਪ ਸਾਰੇ ਗੁਰਮੁਖ ਪਿਆਰੇ ਰਲ ਮਿਲ ਕੇ ਪਾਲਦੇ ਹੋ। ਹਰ ਸਾਲ ਇਸ ਸਥਾਨ ਤੋਂ ਪੂਰੇ ਪੰਜਾਬ ਭਰ ਚੋਂ ਕਣਕ ਇਕੱਠੀ ਕਰਕੇ ਗੁਰੂ ਕੇ ਲੰਗਰਾਂ ਵਾਸਤੇ ਲੰਗਰ ਸਾਹਿਬ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੀ ਪਵਿੱਤਰ ਪਾਵਨ ਧਰਤੀ ਤੇ ਭੇਜੀ ਜਾਂਦੀ ਹੈ। ਪਿਛਲੇ ਸਾਲ ਵੀ ਮੈਂ ਇਸ ਸਮਾਗਮ ਵਿੱਚ ਹਾਜ਼ਰ ਹੋਇਆ ਸਾਂ ਤੇ ਇੱਕ ਬਚਨ ਸਾਖੀ ਗੁਰ ਇਤਿਹਾਸ ਦੀ ਆਪ ਜੀ ਨੂੰ ਸਰਵਣ ਕਰਵਾਈ ਸੀ। ਉਹ ਸਾਖੀ ਇਸ ਵਾਰੀ ਮੈਂ ਫਿਰ ਦੁਹਰਾ ਰਿਹਾ, ਕਿਉਂਕਿ ਗੁਰੂ ਕੀ ਕਥਾ ਨਿੱਤ ਹੀ ਨਵੀਂ ਹੁੰਦੀ ਹੈ, ਉਹ ਕਦੇ ਪੁਰਾਣੀ ਨਹੀਂ ਹੁੰਦੀ। ਸਤਿਗੁਰਾਂ ਦੀ ਕਥਾ, ਸਤਿਗੁਰਾਂ ਦਾ ਬਾਣੀ, ਸਤਿਗੁਰਾਂ ਦਾ ਸਰੂਪ ਨਿੱਤ ਹੀ ਨਵਾਂ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਸਤਿਗੁਰੂ ਜੀ ਨਿੱਤ ਹੀ ਨਵੇਂ। ਇੱਕ ਵਾਰੀ ਮੈਨੂੰ ਕਿਸੇ ਸੱਜਣ ਨੇ ਕਥਾ ਵਾਸਤੇ ਸੱਦਿਆ ਇੱਧਰ ਮੋਰਿੰਡੇ ਦੇ ਲਾਗੇ। ਫੋਨ ਤੇ ਮੈਨੂੰ 2-4 ਦਿਨ ਪਹਿਲਾਂ ਕਹਿਣ ਲੱਗੇ, ਗਿਆਨੀ ਜੀ, ਅਸੀਂ ਨਾ ਪੰਥ ਦੇ ਬੜੇ ਬੜੇ ਵਿਦਵਾਨ ਸੱਦ ਲਏ ਨੇ, ਹਰ ਸਾਲ ਕੋਈ ਚੰਗੇ ਤੋਂ ਚੰਗੇ ਵਿਦਵਾਨ ਆਉਂਦੇ ਆ ਸਾਡੇ ਕੋਲ, ਤੇ ਤੁਸੀਂ ਨਾ ਕੋਈ ਗੁਰੂ ਨਾਨਕ ਸਾਹਿਬ ਦੀ ਨਵੀਂ ਕਥਾ ਸੁਣਾਇਓ। ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਕਥਾ ਉਹ ਨਵੀਂ ਸੁਣਾਇਓ। ਮੈਂ ਕਿਹਾ ਵੀ ਕਥਾ ਤਾਂ ਸਤਿਗੁਰਾਂ ਦੀ ਉਹੀ ਹੈ, ਜੁਗਾਂ ਜੁਗਾਂਤਰਾਂ ਤੋਂ ਚੱਲਦੀ ਆਉਂਦੀ, ਕਿ ਮੈਂ ਗੁਰੂ ਨਾਨਕ ਸਾਹਿਬ ਦਾ ਨਨਕਾਣਾ ਸਾਹਿਬ ਦਾ ਜਿਹੜਾ ਸਥਾਨ ਬਦਲ ਕੇ ਪ੍ਰਕਾਸ਼ ਵਾਲਾ ਕੋਈ ਹੋਰ ਦੱਸ ਦਿਆਂ? ਨਵੀਂ ਕਥਾ ਤਾਂ ਉਹੀ ਹੋਏਗੀ ਕਿ ਗੁਰੂ ਨਾਨਕ ਸਾਹਿਬ ਨੇ ਨਨਕਾਣਾ ਸਾਹਿਬ ਦੀ ਜਾਣ ਪ੍ਰਕਾਸ਼ ਨਹੀਂ ਧਾਰਿਆ, ਕਿਤੇ ਹੋਰ ਧਾਰਿਆ, ਜਾਂ ਉਹਨਾਂ ਨੇ ਚਾਰ ਉਦਾਸੀਆਂ ਨਹੀਂ ਅੱਠ ਕੀਤੀਆਂ ਨੇ। ਉਹ ਲੋਕ ਕੇਵਲ ਕੰਨ ਰਸ ਵਾਸਤੇ ਕਥਾ ਸੁਣਨ ਲੱਗ ਪਏ, ਕੰਨ ਰਸ ਵਾਸਤੇ ਕੀਰਤਨ ਸੁਣਨ ਲੱਗ ਪਏ। ਇਹ ਕੰਨ ਰਸ ਨਹੀਂ ਹੈ, ਇਹ ਬੰਦਗੀ ਹੈ ਆਪਣੇ ਸਾਹਿਬ ਦੀ, ਕਿ ਜਦੋਂ ਆਪਣੇ ਸਾਹਿਬ ਦੀ ਗੱਲ ਸੁਣੀਏ, ਸੁਣ ਕੇ ਆਪਣੇ ਸਾਹਿਬ ਪ੍ਰਤੀ ਪ੍ਰੇਮ ਤੇ ਭਾਵਨਾ ਜਾਗ ਪਵੇ, ਪ੍ਰੀਤ ਜਾਗ ਪਵੇ। ਵੱਡਿਆਂ ਦੀਆਂ ਕਥਾਵਾਂ ਜਿੰਨੀ ਵਾਰੀ ਮਰਜ਼ੀ ਕਹੀਏ, ਸੁਣੀਏ, ਉਹ ਪੁਰਾਣੀਆਂ ਨਹੀਂ ਲੱਗਦੀਆਂ, ਉਹ ਨਿੱਤ ਹੀ ਨਵੀਆਂ। ਧੰਨ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੀ ਸਾਖੀ ਮੈਂ ਪਿਛਲੇ ਸਾਲ ਵੀ ਆਪ ਜੀ ਨੂੰ ਸਰਵਣ ਕਰਾਈ ਸੀ, ਉਹ ਦੁਹਰਾਵਾਂ। ਇੱਕ ਵਾਰ ਇੱਕ ਗੁਰਸਿੱਖ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰ ਹੋਏ। ਸਤਵੇਂ ਪਾਤਸ਼ਾਹ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਨੇਤਰ ਭਰੇ ਹੋਏ। ਮਹਾਰਾਜ ਜੀ ਨੇ ਪੁੱਛਿਆ, ਹਾਂ ਭਾਈ ਗੁਰਮੁਖਾ, ਕੀ ਗੱਲ ਹੈ? ਕਹਿਣ ਲੱਗਾ, ਮਹਾਰਾਜ, ਆਪ ਜੀ ਦੀ ਦਇਆ ਮਾਇਆ ਸਦਕਾ ਮੇਰੇ ਘਰ ਦੇ ਵਿੱਚ ਬਹੁਤ ਅੰਨ ਧਨ ਸੀ। ਪਹਿਲਾਂ ਗਰੀਬੀ ਸੀ ਘਰ 'ਚ, ਛੰਨ ਸੀ ਕੱਖਾਂ ਦੀ ਬਣੀ ਹੋਈ, ਉਹਦੇ 'ਚ ਰਹਿੰਦਾ ਸਾਂ। ਤੁਹਾਡਾ ਤਰਸ ਵਰਤਿਆ ਤੇ ਪੱਕਾ ਮਕਾਨ ਬਣ ਗਿਆ, ਬਹੁਤ ਅੰਨ ਧਨ ਹੋਇਆ। ਇੱਕਦਮ ਫਿਰ ਮਹਾਰਾਜ ਜੀ ਹਾਲਾਤ ਇਹ ਹੋ ਗਏ ਨੇ ਕਿ ਘਰ ਵਿੱਚ ਰੋਟੀ ਪੱਕਣੀ ਵੀ ਮੁਸ਼ਕਲ ਹੋ ਗਈ। ਕਦੇ ਪ੍ਰਸ਼ਾਦਾ ਪੱਕਦਾ, ਕਦੇ ਨਹੀਂ ਪੱਕਦਾ। ਅਮੀਰੀ ਤੋਂ ਗਰੀਬੀ ਆ ਜਾਏ ਬਹੁਤ ਔਖਾ ਹੁੰਦਾ, ਗਰੀਬੀ ਤੋਂ ਅਮੀਰੀ ਆ ਜਾਏ ਤੇ ਬੰਦਾ ਸੁਖਾਲਾ ਹੋ ਜਾਂਦਾ, ਪਰ ਅਮੀਰੀ ਤੋਂ ਬਾਅਦ ਦੁਬਾਰਾ ਕਿਤੇ ਗਰੀਬੀ ਆ ਜਾਏ ਉਹ ਬੜੀ ਦੁਖਦਾਈ ਹੁੰਦੀ, ਬਰਦਾਸ਼ਤ ਨਹੀਂ ਹੁੰਦੀ। ਜਾਂ ਤਾਂ ਮਹਾਰਾਜ ਜੀ ਜਿਵੇਂ ਪਹਿਲਾਂ ਸੀ ਉੱਦਾਂ ਹੀ ਰਹੀ ਜਾਂਦਾ, ਕੋਈ ਫਿਕਰ ਨਹੀਂ ਸੀ। ਪਰ ਪਾਤਸ਼ਾਹ ਅਮੀਰੀ ਆ ਗਈ, ਘਰ ਵਿੱਚ ਅੰਨ ਧਨ ਬੇਅੰਤ ਸੀ, ਨੌਕਰ ਚਾਕਰ ਸੀ, ਕਾਰੋਬਾਰ ਬੜੇ ਵਧੀਆ ਹੋ ਗਏ ਸਨ। ਪਰ ਅਚਾਨਕ ਪਤਾ ਨਹੀਂ ਕੀ ਖੇਡ ਵਰਤੀ ਹੈ, ਸਭ ਕੁਝ ਲੁੱਟ ਗਿਆ, ਸਭ ਕੁਝ ਖਤਮ ਹੋ ਗਿਆ। ਪ੍ਰਸ਼ਾਦੇ ਦੇ ਵੀ ਘਰ 'ਚ ਲਾਲੇ ਨੇ। ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਨੇ ਬਚਨ ਦੱਸਿਆ, ਕਹਿਣ ਲੱਗੇ, ਭਾਈ ਸਿੱਖਾ, ਜਦੋਂ ਤੂੰ ਘਰ ਵਿੱਚ ਕੱਚੀ ਛੰਨ 'ਚ ਰਹਿੰਦਾ ਸੀ, ਛੱਤ ਦੇ ਉੱਤੇ ਆਲ੍ਹਣਾ ਬਣਾ ਕੇ ਇੱਕ ਪੰਛੀਆਂ ਦਾ ਜੋੜਾ, ਤੇਰੇ ਘਰ ਦੀ ਗਰੀਬੀ ਵੇਖੀ, ਉਹਨਾਂ ਦੇ ਮਨ 'ਚ ਤਰਸ ਆਇਆ। ਜਦੋਂ ਤੇਰੇ ਘਰ 'ਚ ਫਸਲ ਆਉਣੀ, ਕਣਕ ਆਉਣੀ, ਉਹਦੇ ਵਿੱਚੋਂ ਪੰਜ ਸੱਤ ਦਾਣੇ ਚੁੰਝ 'ਚ ਭਰਨੇ, ਲਿਆ ਕੇ ਸਾਡੇ ਲੰਗਰਾਂ, ਅੰਨ ਧਨ 'ਚ ਵਾਧਾ ਹੋਣ ਲੱਗ ਪਿਆ। ਬੰਦ ਹੋ ਗਏ। ਗੁਰੂ ਕੇ ਲੰਗਰਾਂ ਵਿੱਚ ਅਨਾਜ ਦਾ ਕੋਈ ਦਾਣਾ ਬੰਦ ਹੋ ਗਏ। ਗੁਰੂ ਕੇ ਲੰਗਰਾਂ ਵਿੱਚ ਅਨਾਜ ਦਾ ਕੋਈ ਦਾਣਾ ਨਹੀਂ ਆਉਣਾ, ਦਸਵੰਧ ਦੀ ਮਾਇਆ ਨਾ ਆਉਣੀ, ਜਿਸ ਕਰਕੇ ਹੁਣ ਦੁਬਾਰਾ ਤੇਰੇ ਮੁੜ ਕੇ ਉਹ ਹਾਲਾਤ ਹੋ ਗਏ ਨੇ। ਜੇ ਤੂੰ ਚਾਹੁੰਦਾ ਹੈ ਕਿ ਤੇਰੀ ਚੜ੍ਹਦੀ ਕਲਾ ਹੋਵੇ, ਘਰ 'ਚ ਅੰਨ ਧਨ ਦਾ ਵਾਧਾ ਹੋਵੇ, ਤੇ ਜਿਹੜੀ ਕਿਰਤ ਕਮਾਈ ਕਰਦਾ ਉਹਦੇ ਵਿੱਚੋਂ 10ਵਾਂ ਹਿੱਸਾ ਗੁਰੂ ਕੇ ਲੰਗਰਾਂ ਵਾਸਤੇ ਗੁਰੂ ਚਰਨਾਂ 'ਚ ਹਾਜ਼ਰ ਕਰ ਦਿਆ ਕਰ, ਤੇ ਫਿਰ ਵਾਧੇ ਪੈ ਜਾਣ। ਇਹ ਹੈ ਗੁਰੂ ਹਰਰਾਏ ਸਾਹਿਬ ਜੀ ਦੇ ਇਤਿਹਾਸ ਵਿੱਚ ਸਾਖੀ ਆਉਂਦੀ। ਪੁਰਾਤਨ ਸਮੇਂ ਤੋਂ ਹੀ ਗੁਰਸਿੱਖ ਵੰਡ ਛਕਣ ਦੀ ਬਿਰਤੀ ਰੱਖਦੇ ਹਨ। ਪਿੱਛੇ ਬਚਿਆ ਆਪ ਛਕੰਦਾ। ਦੁਨੀਆ 'ਚ ਸਭ ਤੋਂ ਪਵਿੱਤਰ ਭੋਜਨ ਪਤਾ ਕਿਹੜਾ ਹੈ? ਕੋਈ ਕਹਿੰਦਾ ਜੀ ਯੱਗ ਕਰੋ, ਯੱਗ ਵਿੱਚ ਜਿਹੜਾ ਭੋਜਨ ਬਣਦਾ ਉਹ ਪਵਿੱਤਰ ਹੁੰਦਾ। ਕੋਈ ਕਹਿੰਦਾ ਜੀ ਫਲਾਣੇ ਥਾਂ ਤੇ ਜਿਹੜਾ ਪ੍ਰਸ਼ਾਦਾ ਪੱਕਦਾ ਉਹ ਬੜਾ ਪਵਿੱਤਰ ਹੁੰਦਾ। ਪਰ ਅਸਲ ਵਿੱਚ ਦੁਨੀਆ ਵਿੱਚ ਸਭ ਤੋਂ ਪਵਿੱਤਰ ਭੋਜਨ ਉਹ ਹੁੰਦਾ ਕਿ ਭੋਜਨ ਤਿਆਰ ਹੋਇਆ, ਉਹਦੇ ਚੋਂ ਪਹਿਲਾਂ ਕਿਸੇ ਨੂੰ ਛਕਾਇਆ ਤੇ ਜਿਹੜਾ ਵਧਿਆ ਹੋਇਆ ਤੁਸੀਂ ਛਕਿਆ, ਉਹ ਵਧਿਆ ਹੋਇਆ ਭੋਜਨ ਗੁਰੂ ਖਾਲਸਾ ਜੀ ਸਭ ਤੋਂ ਅਧਿਕ ਪਵਿੱਤਰ ਤੇ ਪਾਵਨ ਮੰਨਿਆ ਜਾਂਦਾ।
ਜਿਹੜੀ ਫਸਲ ਘਰ ਚ ਆਉਂਦੀ ਹੈ, ਉਹਦੇ ਵਿੱਚੋਂ ਜਦੋਂ ਗੁਰੂ ਨਿਮਿਤ ਫਸਲ ਮਹਾਰਾਜ ਜੀ ਦੇ ਲੰਗਰਾਂ 'ਚ ਹਾਜ਼ਰ ਕਰਕੇ ਜਿਹੜਾ ਭੋਜਨ ਅਸੀਂ ਘਰ ਛਕਦੇ ਹਾਂ, ਉਹ ਪਵਿੱਤਰ ਹੋ ਜਾਂਦਾ, ਪਾਵਨ ਹੋ ਜਾਂਦਾ, ਉਹਦੇ ਵਿੱਚ ਗੁਰੂ ਸਾਹਿਬ ਜੀ ਦੀ ਕਲਾ ਵਰਤਣੀ ਸ਼ੁਰੂ ਹੋ ਜਾਂਦੀ। ਇਹ ਮਰਿਆਦਾ ਪੁਰਾਤਨ ਸਮੇਂ ਤੋਂ ਚੱਲ ਰਹੀ ਹੈ ਤੇ ਇਸੇ ਤਰ੍ਹਾਂ ਹੀ ਜਦੋਂ ਤੱਕ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਸਿੱਖ ਇਸ ਧਰਤੀ ਤੇ ਰਹਿਣਗੇ, ਇਹ ਮਰਿਆਦਾ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਮਹਾਂਪੁਰਖ ਐਸੇ ਪਰਉਪਕਾਰ ਦੇ ਕਾਰਜ ਉਹ ਕਰਦੇ ਰਹਿੰਦੇ। ਸਾਧੂ ਦਾ ਸੁਭਾਅ ਹੁੰਦਾ, ਉਹਨੇ ਸੰਸਾਰ ਵਿੱਚ ਆ ਕੇ ਜੀਵਾਂ ਦਾ ਭਲਾ ਕਰਦਾ, ਜੀਵਾਂ ਦੀ ਕਲਿਆਣ ਕਰਦਾ। ਜਿਤਨੇ ਮਹਾਂਪੁਰਖ ਸੰਸਾਰ ਵਿੱਚ ਆਉਂਦੇ ਹਨ, ਉਹ ਜੀਵਾਂ ਦੇ ਕਲਿਆਣ ਨਿਮਿਤ ਆਉਂਦੇ ਆ ਖਾਲਸਾ ਜੀ। ਉਹਨਾਂ ਨੂੰ ਜਨਮ ਲੈਣ ਦੀ ਲੋੜ ਨਹੀਂ, ਉਹ ਜਨਮ ਧਾਰ ਕੇ ਇਸ ਕਰਕੇ ਆਉਂਦੇ ਵੀ ਜੀਵਾਂ ਦਾ ਭਲਾ ਹੋਵੇ। ਖਾਲਸਾ ਜੀ, ਕੀ ਉਹ ਛੋਟਾ ਕਾਰਜ ਹੈ? ਕੋਈ ਸਾਧੂ, ਕੋਈ ਮਹਾਤਮਾ ਕਿਸੇ ਟੁੱਟੇ ਹੋਏ ਜੀਵ ਨੂੰ ਪਰਮੇਸ਼ਰ ਨਾਲ ਜੋੜ ਦੇਵੇ, ਦੱਸੋ ਇਹਦੇ ਤੋਂ ਵੱਡਾ ਕਾਰਜ ਕੋਈ ਸੰਸਾਰ 'ਚ ਹੈ? ਲੋਕ ਕਹਿੰਦੇ ਜੀ ਸਾਧ ਤਾਂ ਵਿਹਲੜ ਨੇ, ਅੱਜ ਕੱਲ੍ਹ ਇਹ ਪ੍ਰਚਾਰ ਹੁੰਦਾ, ਇਹ ਤਾਂ ਵਿਹਲੜ ਸਾਧ ਨੇ। ਇੱਕ ਸਾਧੂ ਜਦੋਂ ਟੁੱਟੇ ਹੋਏ ਜੀਵ ਨੂੰ ਪਰਮੇਸ਼ਰ ਨਾਲ ਜੋੜਦਾ, ਕੀ ਇਹ ਛੋਟਾ ਕਾਰਜ ਹੈ? ਆਪਣੇ ਮੂਲ ਨਾਲ ਜੋੜਨ ਦਾ ਕਾਰਜ। ਮਹਾਤਮਾ ਬੁੱਧ ਇੱਕ ਵਾਰੀ ਮੰਗਣ ਗਏ, ਉਹ ਮੰਗ ਕੇ ਪ੍ਰਸ਼ਾਦਾ ਛਕਦੇ ਸੀ। ਇੱਕ ਜ਼ਿਮੀਂਦਾਰ ਦੇ ਘਰ ਚਲੇ ਗਏ। ਜ਼ਿਮੀਂਦਾਰ ਨੇ ਪਹਿਲਾਂ ਤਾਂ ਔਖੇ ਭਾਰੇ ਬੋਲ ਬੋਲੇ, ਆ ਗਏ ਵਿਹਲੜ ਸਾਧ, ਅਸੀਂ ਮਰ ਜਾਂਦੇ ਹਾਂ ਸਾਰਾ ਦਿਨ ਹਲ ਵਾਹੁੰਦੇ, ਇਹ ਆ ਕੇ ਰੋਟੀਆਂ ਮੰਗ ਕੇ ਆਰਾਮ ਨਾਲ ਖਾ ਕੇ ਪਾਸੇ ਵੱਟ ਕੇ ਸੁੱਤੇ ਰਹਿੰਦੇ ਆ। ਬੜਾ ਬੋਲਿਆ। ਮਹਾਤਮਾ ਬੁੱਧ ਸੀ ਉਹ ਵੀ, ਅਡੋਲ ਖਲੋਤੇ ਰਹੇ, ਚਿਹਰੇ ਤੇ ਕੋਈ ਮਾੜਾ ਮੋਟਾ ਵੀ ਫਰਕ ਨਹੀਂ ਪਿਆ ਵੀ ਇੰਨੇ ਕੁ ਬੋਲ ਬੋਲੇ ਆ ਜ਼ਿਮੀਂਦਾਰ ਨੇ, ਵੀ ਕੋਈ ਮਾੜਾ ਮੋਟਾ ਕੋਈ ਗੁੱਸਾ ਹੀ ਕੀਤਾ ਹੋਵੇ, ਐਨ ਸ਼ਾਂਤ। ਉਹਨੇ ਵੇਖਿਆ ਵੀ ਕੋਈ ਢੀਠ ਸਾਧ ਹੈ, ਗਿਆ ਬੋਲਦਾ ਬੋਲਦਾ ਤੇ ਦੋ ਪ੍ਰਸ਼ਾਦੇ ਲੈ ਆਇਆ। ਪ੍ਰਸ਼ਾਦੇ ਲਿਆ ਕੇ ਦੋ ਮਹਾਤਮਾ ਬੁੱਧ ਨੂੰ ਦੇਣ ਵੇਲੇ ਫਿਰ ਬੋਲਿਆ ਵੀ ਤੁਹਾਨੂੰ ਹੱਥ ਪੈਰ ਦਿੱਤੇ ਆ ਰੱਬ ਨੇ, ਕੋਈ ਮਾੜਾ ਮੋਟਾ ਹੱਥ ਪੈਰ ਹਿਲਾ ਲਿਆ ਕਰੋ, ਮੰਗ ਕੇ ਖਾਂਦੇ ਜੇ। ਬੜਾ ਕੁਝ ਬੋਲਿਆ। ਹਾਲਾਂਕਿ ਗ੍ਰਹਿਸਤੀ ਦਾ ਇਹ ਧਰਮ ਨਹੀਂ ਹੈ। ਗ੍ਰਹਿਸਤੀ ਦਾ ਧਰਮ ਇਹ ਹੈ ਵੀ ਘਰ ਕੋਈ ਆ ਜੇ, ਆ ਕੇ ਦੋ ਪ੍ਰਸ਼ਾਦੇ ਮੰਗੇ, ਭਾਵੇਂ ਰਾਤ ਦਾ ਅੱਧੀ ਰਾਤ ਦਾ ਸਮਾਂ ਹੋਵੇ, ਗ੍ਰਹਿਸਤੀ ਦਾ ਧਰਮ ਹੈ ਉਹਨੂੰ ਪ੍ਰਸ਼ਾਦਾ ਛਕਾਵੇ। ਗ੍ਰਹਿਸਤੀ ਦੇ ਕੋਲ ਕੋਈ ਆਸ ਕਰਕੇ ਆਉਂਦਾ ਨਾ ਵੀ ਗ੍ਰਹਿਸਤੀ ਦਾ ਘਰ ਹੈ, ਬਾਲ ਬੱਚੇਦਾਰ ਘਰ ਹੈ, ਵੀ ਇੱਥੇ ਮੈਨੂੰ ਦੋ ਪ੍ਰਸ਼ਾਦੇ ਛਕਣ ਨੂੰ ਮਿਲਣਗੇ। ਹਾਂ, ਜੇ ਕਿਸੇ ਸੰਨਿਆਸੀ ਸਾਧ ਦੇ ਕੋਈ ਜਾਵੇ, ਗੱਲ ਉੱਥੇ ਵੱਖਰੀ ਹੈ, ਉਹ ਤਾਂ ਦੂਜੇ ਦੇ ਹੱਥ 'ਚ ਵੇਖਦਾ ਵੀ ਕੋਈ ਲਿਆਏਗਾ ਦੋ ਪ੍ਰਸ਼ਾਦੇ ਤੇ ਮੈਂ ਛਕਾਂਗਾ। ਗ੍ਰਹਿਸਤੀ ਦੇ ਘਰ ਕੋਈ ਜਾਂਦਾ, ਆਸ ਕਰਕੇ ਆਉਂਦਾ।
ਇਹ ਕਹਿਣ ਲੱਗਾ ਵੀ ਬਾਬਾ ਜੀ, ਮਹਾਤਮਾ ਬੁੱਧ ਨੂੰ, ਵੀ ਤੇਰੇ ਹੱਥ ਪੈਰ ਚੰਗੇ ਭਲੇ ਨਵੇਂ ਨਰੋਏ ਨੇ, ਤੂੰ ਆਪ ਕੰਮਕਾਰ ਕਰਕੇ ਕਿਉਂ ਨਹੀਂ ਖਾ ਲਏ? ਮਹਾਤਮਾ ਬੁੱਧ ਫਿਰ ਚੁੱਪ। ਕਹਿੰਦਾ, ਤੂੰ ਕਿਹੜੀ ਮਿੱਟੀ ਦਾ ਬਣਿਆ? ਮੈਂ ਤੈਨੂੰ ਇੰਨੀਆਂ ਗਾਲਾਂ ਕੱਢੀਆਂ ਨੇ, ਤੂੰ ਮਾੜਾ ਮੋਟਾ ਵੀ ਅੱਗੋਂ ਗੁੱਸਾ ਨਹੀਂ ਕੀਤਾ, ਢੀਠ ਬੜਾ, ਬੇਸ਼ਰਮ ਹੈ ਤੂੰ ਤਾਂ। ਮਹਾਤਮਾ ਬੁੱਧ ਬੋਲੇ, ਕਹਿਣ ਲੱਗੇ, ਦੱਸ, ਇਹ ਪ੍ਰਸ਼ਾਦੇ ਤੇਰੇ ਹੱਥਾਂ 'ਚ ਨੇ? ਕਹਿੰਦਾ, ਹਾਂ। ਕਿਹਦੇ ਨੇ? ਕਹਿੰਦਾ, ਤੇਰੇ ਨੇ। ਕਹਿੰਦਾ, ਜੀ ਮੇਰੇ ਨੇ। ਕਹਿੰਦਾ, ਲਿਆ ਮੈਨੂੰ ਦੇ ਦੇ। ਮਹਾਤਮਾ ਬੁੱਧ ਦੀ ਤਲੀ ਤੇ ਰੱਖ ਦੇ। ਕਹਿੰਦਾ, ਹੁਣ ਕਿਹਦੇ ਨੇ? ਕਹਿੰਦਾ, ਤੁਹਾਡੇ ਨੇ। ਕਹਿੰਦੇ, ਮੈਂ ਲੈ ਲਏ ਨੇ ਤੇ ਮੇਰੇ ਹੋ ਗਏ ਨੇ। ਜਿਹੜੀਆਂ ਗਾਲਾਂ ਹੁਣ ਤਾਈਂ ਤੂੰ ਮੈਨੂੰ ਕੱਢੀਆਂ ਨੇ, ਬੋਲ ਕਬੋਲ ਬੋਲੇ ਨੇ, ਉਹ ਮੈਂ ਲਏ ਹੀ ਨਹੀਂ ਤੇ ਮੇਰੇ ਹੋਏ ਕਿਵੇਂ? ਉਹ ਹਾਲੇ ਤੱਕ ਤੇਰੇ ਕੋਲ ਤੇਰੇ ਹੀ ਨੇ, ਮੈਂ ਤਾਂ ਗ੍ਰਹਿਣ ਹੀ ਨਹੀਂ ਕੀਤੇ। ਆਖੋ ਸਤਿਨਾਮ ਸ੍ਰੀ। ਮੇਰੇ ਤਾਂ ਉਦੋਂ ਹੁੰਦੇ ਜਦੋਂ ਮੈਂ ਲੈ ਲੈਂਦਾ। ਜੇ ਮੈਂ ਗ੍ਰਹਿਣ ਹੀ ਨਹੀਂ ਕੀਤੇ, ਮੇਰੇ ਤਾਂ ਉਦੋਂ ਹੋਣਗੇ ਜਦੋਂ ਮੈਂ ਲਵਾਂਗਾ। ਉਹ ਬੜਾ ਹੈਰਾਨ ਹੋ ਕੇ ਬਹਿ ਗਿਆ ਕਿ ਗੱਲਾਂ ਬੜੇ ਪਤੇ ਦੀਆਂ ਨੇ। ਮਹਾਤਮਾ ਬੁੱਧ ਜੀ ਕੋਲ ਬੈਠੇ ਤੇ ਕਹਿਣ ਲੱਗਾ ਵੀ ਚਲੋ ਬਾਬਾ ਜੀ, ਗੱਲਾਂ ਦੀਆਂ ਗੱਲਾਂ, ਵੀ ਇਹ ਦੱਸੋ ਵੀ ਮੈਂ ਤਾਂ ਹਲ ਵਾਹੇ, ਮਿਹਨਤ ਕੀਤੀ, ਕਈ ਮੌਸਮ ਵੇਖੇ, ਪਸੀਨਾ ਵਹਾਇਆ, ਫਿਰ ਜਾ ਕੇ ਅੰਨ ਤਿਆਰ ਹੋਇਆ, ਉਹਦਾ ਹੀ ਪ੍ਰਸ਼ਾਦਾ ਪੱਕ ਕੇ ਤਿਆਰ ਹੋਇਆ ਤੇ ਤੁਸੀਂ ਆਏ ਵਿਹਲੇ ਆ ਕੇ ਛਕਣ ਲੱਗ ਪਏ ਹੋ, ਵੀ ਤੁਹਾਨੂੰ ਮੈਨੂੰ ਕੀ ਬਦਲੇ 'ਚ ਮਿਲ ਰਿਹਾ? ਮਹਾਤਮਾ ਬੁੱਧ ਜੀ ਬੋਲੇ, ਕਹਿਣ ਲੱਗੇ ਵੀ ਤੂੰ ਤਾਂ ਜ਼ਮੀਨ ਵਾਹੀ ਹੈ ਜਿਹੜੀ ਮਿੱਟੀ ਦੀ, ਇਹ ਹਲ ਵਾਹੁਣਾ, ਜਿਹੜੀ ਜ਼ਮੀਨ ਮੈਂ ਵਾਹੁਣਾ ਨਾ, ਉਹ ਪੱਥਰੀਲੀ ਜ਼ਮੀਨ ਹੈ, ਪੱਥਰ ਦੀ। ਇਹ ਦੱਸ ਵੀ ਪੱਥਰ ਵਾਹਣੇ ਸੌਖੇ ਹੁੰਦੇ ਆ? ਹਾਲਾਂਕਿ ਮਿੱਟੀ ਵਾਹਣੀ ਵੀ ਔਖੀ ਹੈ, ਤੇ ਪੱਥਰ ਵਾਹਣੇ ਪੈ ਜਾਣ, ਵਾਹ ਸਕਦਾ? ਕਹਿੰਦਾ ਨਹੀਂ। ਕਹਿੰਦੇ ਮੈਂ ਪੱਥਰੀਲੀ ਜ਼ਮੀਨ ਵਾਹੁਣਾ ਜੋ ਮੇਰੇ ਅੰਦਰ ਦੀ ਹੈ, ਮਨ ਦੀ, ਅੰਤঃਕਰਨ ਦੀ, ਉਹ ਪੱਥਰ ਹੀ ਬਣਿਆ ਪਿਆ, ਉਹਨੂੰ ਵਾਹ ਵਾਹ ਕੇ ਉਹਦੇ 'ਚ ਪਰਮੇਸ਼ਰ ਦੇ ਭਜਨ ਦਾ ਬੀਜ ਬੀਜਿਆ, ਉਹ ਫਸਲ ਮੇਰੇ ਅੰਦਰ ਉੱਗੀ ਹੈ। ਤੂੰ ਆਹ ਦੋ ਪ੍ਰਸ਼ਾਦੇ ਦੇਣੇ ਨੇ, ਇਹ ਤੇਰੀ ਫਸਲ ਹੈ। ਜਿਹੜੀ ਮੇਰੀ ਫਸਲ ਭਜਨ ਬੰਦਗੀ ਦੀ ਹੈ, ਉਹਦੇ ਚੋਂ ਕਿਣਕਾ ਮਾਤਰ ਮੈਂ ਤੈਨੂੰ ਦੇ ਜਾਣਾ ਜਾਂਦਿਆਂ ਜਾਂਦਿਆਂ। ਤੇਰੇ ਦੋ ਪ੍ਰਸ਼ਾਦਿਆਂ ਨਾਲ ਮੇਰਾ ਕੇਵਲ ਪੇਟ ਭਰਨਾ, ਤੇ ਮੈਂ ਜਿਹੜੀ ਫਸਲ ਵਿੱਚੋਂ ਕਿਣਕਾ ਤੈਨੂੰ ਦੇਣਾ, ਤੇਰਾ ਉਹਦੇ ਨਾਲ ਲੋਕ ਪਰਲੋਕ ਸੰਵਰ ਜਾਣਾ। ਦੱਸ ਵੀ ਸੌਦਾ ਘਾਟੇ ਦਾ ਕਿ ਵਾਧੇ ਦਾ? ਕਹਿੰਦਾ ਜੀ ਵਾਧੇ ਦਾ। ਜਿਹੜੇ ਰੱਬ ਦੇ ਪਿਆਰੇ ਮਹਾਂਪੁਰਖ ਬੰਦਗੀ ਕਰਦੇ, ਉਹ ਪੱਥਰੀਲੀਆਂ ਜ਼ਮੀਨਾਂ ਵਾਹ ਵਾਹ ਕੇ ਉਹਦੇ 'ਚ ਭਜਨ ਬੰਦਗੀ ਦਾ ਬੀਜ ਬੀਜਦੇ। ਤੇ ਬੜਾ ਸਸਤਾ ਸੌਦਾ ਹੈ ਕਿ ਅਸੀਂ ਥੋੜ੍ਹਾ ਦੇ ਕੇ ਬਹੁਤਾ ਖੱਟਦੇ ਹਾਂ।
ਪਾਤਸ਼ਾਹ ਜੀ ਦਾ ਬਚਨ ਹੈ, ਧਨ ਗਿਆ ਤਾਂ ਜਾਣ ਦੇ, ਜੇ ਰਚਹਿ ਰੰਗ ਏਕ। ਕਹਿੰਦੇ ਜੇ ਆ ਧਨ ਜਾਂਦਾ ਜਾਣ ਦਈਏ, ਬੜਾ ਸਸਤਾ ਸੌਦਾ ਜੇ ਪੈਸੇ ਦੇ ਦਿੱਤਿਆਂ, ਧਨ ਦੇ ਦਿੱਤਿਆਂ ਮੇਰਾ ਰੱਬ ਮੇਰੇ ਨਾਲ ਪ੍ਰੇਮ ਕਰਦਾ। ਕਹਿੰਦੇ ਦੱਸੋ ਇਹ ਤਾਂ ਬੜਾ ਸਸਤਾ ਸੌਦਾ ਹੈ, ਦਿੱਤਾ ਕੀ ਹੈ? ਫਿਰ ਇੱਕ ਮਹਾਂਪੁਰਖ ਹੋਏ ਸੰਤ ਸੰਗਤ ਸਿੰਘ ਜੀ ਕਮਾਲੀ ਵਾਲੇ ਪਟਿਆਲੇ, ਉਹ ਕਿਹਾ ਕਰਦੇ ਵੀ ਦੇ ਕੇ ਕਿਸੇ ਦੇ ਅੰਦਰ ਹੰਕਾਰ ਨਾ ਆ ਜਾਵੇ ਵੀ ਮੈਂ 10 ਬੋਰੀਆਂ ਦਿੱਤੀਆਂ, 5 ਦਿੱਤੀਆਂ, 20 ਦਿੱਤੀਆਂ। ਦੇਣ ਵਾਲੇ ਬਹੁਤ ਬਹੁਤ ਨੇ। ਉਹ ਆਪਣੇ ਮਨ 'ਚ ਇਹ ਭਾਵ ਰੱਖਣ ਕਿ ਤੇਰੇ ਦਿੱਤੇ ਚੋਂ ਦਿੱਤਾ ਤੇ ਕੀ ਦਿੱਤਾ। ਆਖੋ ਸਤਿਨਾਮ। ਤੂੰ ਦਿੱਤਾ ਤੇ ਤੇਰੇ ਦਿੱਤੇ ਚੋਂ ਦੇਤਾ, ਤੇਰੇ ਦਿੱਤੇ ਚੋਂ ਦਿੱਤਾ ਤੇ ਕੀ ਦਿੱਤਾ। ਸਾਡਾ ਕੀ ਸੀ? ਸਾਡੀ ਸੀ ਭਾਵਨਾ। ਭਾਵਨਾ ਨਾਲ ਕੋਈ ਸੇਰ ਪਾ ਦੇਵੇ, ਅੱਧਾ ਸੇਰ ਪਾ ਦੇਵੇ, ਉਹ ਵੀ ਪ੍ਰਵਾਨ। ਜੇ ਭਾਵਨਾ ਨਹੀਂ ਤੇ ਭਾਵੇਂ ਕੋਈ 100 ਕੁਆਂਟਲ ਵੀ ਲਿਆ ਕੇ ਹਾਜ਼ਰ ਕਰ ਦੇਵੇ ਤੇ ਪ੍ਰਵਾਨ ਕੋਈ। ਖੇਡ ਭਾਵਨਾ ਦੀ ਹੈ, ਤੇਰੇ ਦਿੱਤੇ ਚੋਂ ਦਿੱਤਾ ਤੇ ਕੀ ਦਿੱਤਾ। ਉਹ ਭਾਵਨਾ ਵਿਹੀਨ ਕੈਸੇ ਪਾਵੈ ਜਗਦੀਸ਼ ਕੋ। ਰੱਬ ਦੇ ਪਿਆਰੇ ਮਹਾਂਪੁਰਖ ਸੰਸਾਰ ਵਿੱਚ ਜੀਵਾਂ ਦੇ ਭਲੇ ਵਾਸਤੇ ਆਉਂਦੇ, ਇਹ ਸੇਵਾ ਦੇ ਕੁੰਭ ਲਾਏ। ਸੰਤ ਬਾਬਾ ਬੀਰਮਦਾਸ ਜੀ ਬਦੋਛੀ ਵਾਲੇ ਮਹਾਂਪੁਰਖ, ਜਿੱਥੋਂ ਇਹ ਕਾਰ ਸੇਵਾ ਸੰਪਰਦਾਇ ਪ੍ਰਾਰੰਭ ਹੋਈ, ਸੰਤ ਗੁਰਮੁਖ ਸਿੰਘ ਜੀ ਰੋਦਾ ਨੇ ਬਖਸ਼ਿਸ਼ ਕੀਤੀ, ਗੁਰਧਾਮਾਂ ਦੀਆਂ ਸੇਵਾਵਾਂ ਪ੍ਰਾਰੰਭ ਹੋਈਆਂ, ਗੁਰੂ ਕੇ ਲੰਗਰਾਂ ਦਾ ਪ੍ਰਤਾਪ। ਜਿਸ ਜਗ੍ਹਾ ਤੇ ਗੁਰੂ ਕਾ ਲੰਗਰ ਚੱਲੇਗਾ, ਤੁਸੀਂ ਰੜੇ ਤੇ ਬਹਿ ਜਾਓ, ਰੜੇ ਤੇ ਬਹਿ ਕੇ ਗੁਰੂ ਕਾ ਲੰਗਰ ਚਲਾ ਦਿਓ, 2-4 ਸਾਲਾਂ 'ਚ ਉੱਥੇ ਸੋਨੇ ਦੇ ਮਹਿਲ ਬਣ ਜਾਣਾ। ਲੋਹ ਲੰਗਰ ਦਾ ਪ੍ਰਤਾਪ ਹੈ। ਪੁਰਾਤਨ ਸਮੇਂ ਤੋਂ ਗੁਰਸਿੱਖ ਦਲਾਂ ਪੰਥਾਂ 'ਚ, ਮੈਂ ਨਿਹੰਗ ਸਿੰਘ ਹਾਂ ਬੁੱਢੇ ਦਲ ਦਾ, ਦਲਾਂ ਪੰਥਾਂ ਵਿੱਚ ਇਹ ਮਰਿਆਦਾ ਹੈ ਕਿ ਜਦੋਂ ਦਲ ਪੰਥ 'ਚ ਜਾਣਾ, ਪੁਰਾਤਨ ਸਿੰਘ, ਹੁਣ ਵੀ ਅਸੀਂ ਵੀ ਜਦੋਂ ਜਾਈਏ, ਜਿੱਥੇ ਲੰਗਰ ਪੱਕਦਾ ਉੱਥੇ ਏਦਾਂ ਮੱਥਾ ਟੇਕਦੇ ਵੀ ਲੋਹ ਲੰਗਰਾਂ ਨੂੰ ਨਮਸਕਾਰ ਹੈ, ਇਹ ਲੋਹ ਲੰਗਰ ਗੁਰੂ ਦੇ। ਅਰਦਾਸਾ ਕੀਤਾ ਜਾਂਦਾ, ਲੋਹ ਲੰਗਰ ਤਪਦੇ ਰਹਿਣ, ਖਾਲਸਾ ਪੰਥ ਛਕਦਾ ਛਕਾਂਦਾ ਰਹੇ, ਛਕਦਿਆਂ ਨੂੰ ਛਕਾਂਦਿਆਂ ਨੂੰ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੰਤ ਬਾਬਾ ਨਿਧਾਨ ਸਿੰਘ ਜੀ ਨੇ ਲੋਹ ਲੰਗਰ ਖਪਾਏ। ਉਹ ਲੋਹ ਲੰਗਰਾਂ ਦਾ ਪ੍ਰਤਾਪ ਵੇਖੋ ਕਿੰਨਾ ਅੱਜ ਪੂਰੇ ਵਿਸ਼ਵ ਭਰ ਵਿੱਚ ਲੰਗਰ ਸਾਹਿਬ ਲੰਗਰ ਸਾਹਿਬ ਹੁੰਦੀ, ਉਹ ਲੋਹ ਲੰਗਰਾਂ ਦਾ ਪ੍ਰਤਾਪ ਹੈ। ਮਹਾਂਪੁਰਖ ਬੰਦਗੀ ਵਾਲੇ ਸੰਸਾਰ ਦੇ ਜੀਵਾਂ ਦੇ ਭਲੇ ਵਾਸਤੇ ਆਉਂਦੇ। ਇੱਕ ਧਾਰਨ ਪੜ੍ਹ ਕੇ ਮੈਂ ਕਥਾ ਆਰੰਭ ਕਰਨੀ ਹੈ, ਕਿਉਂਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਸਾਲ 25 ਨਵੰਬਰ ਨੂੰ 350 ਸਾਲਾ ਸ਼ਹੀਦੀ ਦਿਹਾੜਾ ਆ ਰਿਹਾ।
ਤੇ ਮੈਂ ਨੌਵੇਂ ਪਾਤਸ਼ਾਹ ਦੇ ਦਰ ਦਾ ਕੂਕਰ ਹਾਂ। ਇਸ ਕਰਕੇ ਜਿੱਥੇ ਵੀ ਜਾ ਰਿਹਾ, ਇਹ ਪ੍ਰਚਾਰ ਕਰ ਰਿਹਾ ਸਮਾਗਮਾਂ ਵਿੱਚ ਕਿ ਸਤਿਗੁਰਾਂ ਦੀ ਸ਼ਹਾਦਤ ਵੱਡੇ ਪੱਧਰ ਤੇ ਹਰ ਨਗਰ 'ਚ ਮਨਾਈ ਜਾਵੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ 350 ਸਾਲਾ ਸ਼ਤਾਬਦੀ ਦੇ ਸੰਬੰਧ ਵਿੱਚ ਪੂਰੇ ਵਿਸ਼ਵ ਭਰ ਦੇ ਵਿੱਚ ਸਮਾਗਮ ਹੋਣ, ਤਾਂ ਜੋ ਅਸੀਂ ਦੱਸ ਸਕੀਏ ਕਿ ਸਤਿਗੁਰਾਂ ਦੀ ਸ਼ਹਾਦਤ ਕਿਹਨਾਂ ਕਾਰਨਾਂ ਕਰਕੇ ਹੋਈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਵੱਡੋ ਕੱਲੂ ਮੈਂ ਸਾਕਾ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਦੇ ਬਾਰੇ ਦੱਸ ਸਕੀਏ। ਤੋ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਵੀ ਅਸੀਂ ਕਥਾ ਸ਼ੁਰੂ ਕੀਤੀ ਹੋਈ, ਜਿੱਥੇ ਵੀ ਸਮਾਗਮ ਹੁੰਦਾ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਤੋਂ ਸ਼ਬਦ ਲੈ ਕੇ ਉਹਦੀ ਕਥਾ ਸੰਗਤ ਨਾਲ ਸਾਂਝੀ ਕਰਦੇ ਆ। ਦੇਵ ਗੰਧਾਰੀ ਤੱਕ ਇਹ ਕਥਾ ਪਹੁੰਚੀ। ਉਸ ਤੋਂ ਪਹਿਲਾਂ ਇੱਕ ਧਾਰਨਾ ਜੋ ਮੇਰੇ ਵਿੱਦਿਆ ਦਾਤਾ ਜੀ ਪੜ੍ਹਦੇ ਹੁੰਦੇ ਹਨ, ਆਪਾਂ ਸਾਰੇ ਰਲ ਕੇ ਪੜ੍ਹੀਏ। ਸਾਡੀ ਸਾਰਿਆਂ ਦੀ ਹਾਜ਼ਰੀ ਸਤਿਗੁਰੂ ਜੀ ਦੇ ਚਰਨਾਂ ਵਿੱਚ ਸੁਰਤ ਦੀ ਵੀ ਲੱਗੇ। ਕਈ ਵਾਰੀ ਸਰੀਰ ਹਾਜ਼ਰ ਹੁੰਦੇ ਹਨ, ਸੁਰਤ ਗੈਰ ਹਾਜ਼ਰ ਹੁੰਦੀ ਹੈ। ਸੁਰਤ ਦੀ ਹਾਜ਼ਰੀ ਲਵਾਉਣ ਵਾਸਤੇ ਸਾਰੇ ਇਸ ਧਾਰਨਾ ਨੂੰ ਪੜ੍ਹੀਏ। ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ
ਨਾਮ ਜਪਾਉਂਦੇ ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ ਬੇੜਾ ਤਾਰ ਜਾਂਦੇ ਨੇ।
ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ
ਨਾਮ ਜਪਾਉਂਦੇ ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ ਬੇੜਾ ਤਾਰ ਜਾਂਦੇ ਨੇ।
ਬੇੜਾ ਤਾਰ ਜਾਂਦੇ ਨੇ, ਬੇੜਾ ਤਾਰ ਜਾਂਦੇ ਨੇ, ਬੇੜਾ
ਜਾਂਦੇ ਨੇ, ਬੇੜਾ ਤਾਰ ਜਾਂਦੇ ਨੇ।
ਬੇੜਾ ਤਾਰ ਜਾਂਦੇ ਨੇ, ਬੇੜਾ ਤਾਰ ਜਾਂਦੇ ਨੇ, ਬੇੜਾ
ਤਾਰ ਜਾਂਦੇ ਨੇ, ਬੇੜਾ ਤਾਰ ਜਾਂਦੇ ਨੇ।
ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਂਦੇ, ਬੇੜਾ ਤਾਰ ਜਾਂਦੇ ਨੇ। ਸਾਧੂ
ਨਾਮ ਜਪਾਉਂਦੇ ਬੇੜਾ ਤਾਰ ਜਾਂਦੇ ਨੇ। ਸਾਧੂ ਆਉਂਦੇ ਨਾਮ ਜਪਾਉਂਦੇ, ਬੇੜਾ ਪਾਰ ਜਾਂਦੇ ਨੇ।
ਸਾਧੂ ਬਿਨ ਨਾਹੀ ਦਰਬਾਰ। ਸਾਧੂ ਬਿਨਾਂ ਰੱਬ ਦੇ ਘਰ ਦੀ ਸੋਝੀ ਨਹੀਂ ਆ ਸਕਦੀ। ਜੇ ਸਾਧੂ ਸੰਸਾਰ 'ਚ ਨਾ ਹੁੰਦੇ ਰੱਬ ਦੇ ਪਿਆਰੇ, ਤੇ ਪਰਮੇਸ਼ਰ ਦਾ ਸਰੂਪ ਪ੍ਰਗਟ ਨਹੀਂ ਸੀ ਹੋਣਾ, ਉਹਦਾ ਨਾਮ ਪ੍ਰਗਟ ਨਹੀਂ ਸੀ। ਭਗਤ ਜੀ ਕਹਿੰਦੇ, ਹੇ ਪ੍ਰਭੂ, ਮੇਰੇ ਕਰਕੇ ਤੂੰ ਜਾਣਿਆ ਜਾਂਦਾ ਤੇ ਤੇਰੇ ਕਰਕੇ ਮੈਂ ਜਾਣਿਆ ਜਾਂਦਾ। ਜੇ ਮੈਂ ਨਾ ਹੁੰਦਾ ਤੇ ਤੂੰ ਨਾ ਜਾਣਿਆ ਜਾਂਦਾ, ਜੇ ਤੂੰ ਨਾ ਹੁੰਦਾ ਤੇ ਮੈਂ ਨਾ ਜਾਣਿਆ ਜਾਂਦਾ। ਕਲਯੁਗ ਦਾ ਸਮਾਂ ਭਾਈ, ਕਲਯੁਗ ਦੇ ਸਮੇਂ 'ਚ ਨਿੰਦਾ ਦੀ ਲੱਕ ਜ਼ਿਆਦਾ ਬੱਧੀ ਹੋਈ ਲੋਕਾਂ ਤੇ ਨਿੰਦਾ ਕਰ ਕਰਕੇ ਆਪਣੇ ਸਿਰ ਤੇ ਭਾਰ ਚੁੱਕਣਾ, ਉਹ ਗੁਰਸਿੱਖ ਦਾ ਕਰਮ ਨਹੀਂ, ਕਰਤੱਵ ਨਹੀਂ। ਗੁਰਸਿੱਖ ਦਾ ਮਾਰਗ ਬੜਾ ਸਿੱਧਾ ਤੇ ਸਰਲ ਹੈ। ਕਾਰ ਸੇਵਾ ਵਾਲੇ ਜਿਤਨੇ ਵੀ ਮਹਾਂਪੁਰਖ ਹਨ, ਸਾਰੇ ਮਹਾਂਪੁਰਖਾਂ ਦੇ ਸਥਾਨਾਂ ਤੇ ਸੁਬਹ ਸ਼ਾਮ ਬਕਾਇਦਾ ਸਿਮਰਨ ਦੀ ਸਾਧਨਾ ਹੁੰਦੀ ਹੈ, ਜਿੱਥੇ ਸਾਰਾ ਦਿਨ ਸੇਵਾ ਹੁੰਦੀ।